ਪੰਜਾਬ ਵਿੱਚ ਜਿੰਨੀਆਂ ਵੀ ਮੂਵਮੈਂਟਾਂ ਆਈਆਂ, ਸਾਰਿਆਂ ਦੇ ਵਿੱਚ ਨੌਜਵਾਨਾਂ ਦਾ ਜਿਹੜਾ ਹੈਗਾ ਨੁਕਸਾਨ ਹੋਇਆ। ਨੁਕਸਾਨ ਹੋਣ ਤੇ ਜਿਹੜੇ ਕਿ ਘਰਾਂ ਦੇ ਘਰ ਤਬਾਹ ਹੋ ਗਏ। ਕਿਸੇ ਵੀ ਮੂਵਮੈਂਟ ਨੇ ਕੋਈ ਫਾਇਦਾ ਕੀਤਾ ਹੋਵੇ ਤਾਂ ਜੇ ਕੋਈ ਪੁਰਾਣੇ ਬਜ਼ੁਰਗ ਹੈ, ਦੇਖੋ ਫੇਸਬੁੱਕ ਤੇ ਵਿਦਵਾਨ ਬੈਠੇ ਆ ਕਿਤਾਬਾਂ ਪੜ੍ਹ ਕੇ, ਕਿਤਾਬਾਂ ਦੇ ਵਿੱਚ ਐਕਚੁਅਲੀ ਕੁਝ ਹੋਰ ਹੁੰਦਾ ਹੁੰਦਾ ਤੇ ਸੀਨ ਕੁਝ ਹੋਰ ਹੁੰਦਾ ਹੁੰਦਾ। ਕਿਤਾਬ ਵੇਚਣ ਵਾਲਾ ਆਪਦੀ ਪਬਲਿਸਿਟੀ ਕਰਦਾ ਹੈ, ਉਹ ਵਿੱਚ ਮਸਾਲਾ ਲਾਉਂਦਾ, ਇੱਥੇ ਐਂ ਹੋਇਆ, ਉੱਥੇ ਉਹ ਹੋਇਆ, ਕਹਾਣੀ ਬਣਾ ਦਿੰਦਾ। ਪਰ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਸਾਡੇ, ਉਹਨਾਂ ਕੋਲੇ ਪੁੱਛੋ ਵੀ ਪੰਜਾਬ ਨੇ ਕੀ ਖੱਟਿਆ ਤੇ ਕੀ ਗਵਾਇਆ ਹੈ। ਪੰਜਾਬ ਨੇ ਮੂਵਮੈਂਟਾਂ ਉੱਠੀਆਂ ਪੰਜਾਬ ਦੇ ਵਿੱਚੋਂ, ਉੱਥੇ ਨੁਕਸਾਨ ਹੋਇਆ, ਨੌਜਵਾਨਾਂ ਦੇ ਘਾਣ ਹੋਏ, ਚੁੱਲ੍ਹਿਆਂ 'ਚ ਘਾਹ ਉੱਗਿਆ ਉਹਨਾਂ ਦੇ ਘਰਾਂ ਦੇ ਵਿੱਚ। ਫਿਰ ਸਰਕਾਰਾਂ ਨੇ ਕੀ ਕੀਤਾ ਉਹਦੇ ਵਿੱਚੋਂ? ਪੰਜਾਬ 'ਚੋਂ ਹਿਮਾਚਲ ਬਣਾਇਆ, ਪੰਜਾਬ 'ਚੋਂ ਹਰਿਆਣਾ ਬਣਾਇਆ। ਹੁਣ ਵੀ ਯਾਦ ਰੱਖਿਓ ਕਿ ਪੰਜਾਬ ਦੇ ਵਿਚਲੇ ਜਿਹੜੇ ਜ਼ਿਲ੍ਹੇ ਆ, ਗੁਰਦਾਸਪੁਰ, ਹੁਸ਼ਿਆਰਪੁਰ, ਕੁਛ ਹੋਰ ਜਿਹੜੇ ਉਧਰਲੇ ਜ਼ਿਲ੍ਹੇ ਆ, ਉਹ ਹਿਮਾਚਲ ਨੂੰ ਦੇਣਗੇ। ਮਾਨਸਾ, ਬਠਿੰਡਾ, ਮੁਕਤਸਰ, ਫਰੀਦਕੋਟ ਇਹ ਹਰਿਆਣੇ ਵਿੱਚ ਪਾਉਣਗੇ। ਅੱਜ ਨਹੀਂ, 10 ਸਾਲਾਂ ਨੂੰ, 5 ਸਾਲਾਂ ਨੂੰ, 20 ਸਾਲਾਂ ਨੂੰ ਇਹ ਹੋ ਕੇ ਰਹਿਣਾ। ਕਿਉਂਕਿ ਹੋਣਾ ਕਿਉਂ ਹੈ? ਇਹ ਸਰਕਾਰ ਜਦੋਂ ਕੋਈ ਡੰਡੇ 'ਚ ਝੰਡਾ ਪਾ ਕੇ ਤੁਰਦਾ ਨਾ, ਉਦੋਂ ਪਾਲਿਸੀ ਬਣਾਉਣੀ ਸ਼ੁਰੂ ਕਰ ਦਿੰਦੀ ਹੈ ਤੇ ਸਾਨੂੰ ਲੱਗਦਾ ਵੀ ਸਾਨੂੰ ਸਕੀਮਾਂ ਦਿੰਦੇ ਆ, ਸਾਨੂੰ ਲੱਗਦਾ ਵੀ ਸਕੀਮਾਂ ਦਿੰਦੇ ਆ। ਇਹ ਜਦੋਂ ਦੀਆਂ ਮੂਵਮੈਂਟਾਂ ਚੱਲਦੀਆਂ, ਹੁਣ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਜਦੋਂ ਦੇ ਕਿਸਾਨੀ ਬਿੱਲਾਂ ਦਾ ਰੌਲਾ ਪਿਆ ਤੇ ਭਾਰਤ ਮਾਲਾ ਸ਼ੁਰੂ ਹੋ ਗਈ ਤੇ ਪੰਜਾਬ ਦੇ ਜ਼ਿਲ੍ਹੇ ਜਿਹੜੇ ਦੂਜੀਆਂ ਸਟੇਟਾਂ ਦੇ ਵਿੱਚ ਪਾ ਕੇ ਇੱਥੇ ਇਹਨਾਂ ਨੇ ਸਿਰਫ ਵਪਾਰ ਕਰਨਾ ਵੱਡੀਆਂ ਸੜਕਾਂ 'ਚ, ਵੱਡੀਆਂ ਸੜਕਾਂ ਰਾਹੀਂ ਵਪਾਰ ਕਰਨਾ, ਇੱਥੇ ਕੋਈ ਧਰਨੇ ਨਹੀਂ ਲੱਗਣੇ, ਉੱਚੀਆਂ ਨੇ ਜ਼ਮੀਨਾਂ ਨਾਲੋਂ ਪੁਲ ਉੱਚੇ ਨੇ, ਕਿਉਂਕਿ ਉਹ ਕਹਿੰਦੇ ਵੀ ਇਸ ਤਰ੍ਹਾਂ ਤਾਂ ਇਹ ਲੋਟ ਨਹੀਂ ਆਉਂਦੇ। ਠੀਕ ਆ ਗੱਲ ਉਹਨਾਂ ਦੀ ਵੀ ਕੁਛ ਹੱਦ ਤੱਕ ਕਿ ਬਿਨਾਂ ਮਤਲਬ ਤੋਂ ਕੋਈ ਚਿੱਟੇ ਨਾਲ ਮਰ ਗਿਆ, ਕੋਈ ਗੋਲੀਆਂ ਖਾ ਕੇ ਮਰ ਗਿਆ, ਸੜਕ ਤੇ ਧਰ ਲਿਆ, ਦਿਓ ਧਰਨਾ, ਨੌਕਰੀ ਦਿਓ ਜੀ, ਲੱਖ ਰੁਪਈਆ ਦਿਓ ਜੀ, 5 ਲੱਖ ਰੁਪਈਆ ਦਿਓ ਜੀ, ਕੋਈ ਤੁਕ ਹੈ ਇਹ? 2-2 ਹਜ਼ਾਰ ਪੁਲਿਸ ਮੁਲਾਜ਼ਮ ਉੱਤੇ ਖੜਾ ਰਹਿੰਦਾ। ਇੱਕ ਪੁਲਿਸ ਮੁਲਾਜ਼ਮ ਦੀ ਜੇ 90,000 ਰੁਪਈਆ ਤਨਖਾਹ ਹੈ, ਛੋਟੇ ਦੀ 60,000 ਹੈ, ਉਦੋਂ ਛੋਟੇ ਜਿਹੜੇ ਨਵੇਂ ਭਰਤੀ ਹੋਏ ਉਹਨਾਂ ਦੀ 19-20 ਹਜ਼ਾਰ ਹੈ। ਜੀਓ ਰੈਂਕ ਦਾ ਅਧਿਕਾਰੀ ਹੈ, ਉਹਦੀ 1.25 ਲੱਖ ਤਨਖਾਹ ਹੈ, ਤਾਂ ਕੈਲਕੂਲੇਟ ਕਰ ਲਓ ਕਿੰਨੇ ਰੁਪਈਏ ਰੋਜ਼ ਦੇ, 20,000 ਰੁਪਈਆ ਇਹਨਾਂ ਚਾਰਾਂ ਗ੍ਰਾਫਾਂ ਦੇ ਵਿੱਚ A B C D ਤੱਕ ਉੱਡ ਗਿਆ। ਤੇ ਜੇ 2000 ਮੁਲਾਜ਼ਮ ਉੱਥੇ ਜਾਂ 200 ਹੈ, ਕਿੰਨੇ ਪੈਸੇ ਸਰਕਾਰ ਦੇ ਖਜ਼ਾਨੇ ਚੋਂ ਬਰਬਾਦ ਹੁੰਦੇ ਆ। ਆਪਾਂ ਕੀ ਕਹਿੰਦੇ ਆ? ਆਪਾਂ ਕਹਿੰਦੇ ਐਂ ਕਰ ਲਿਆ ਜੀ, ਉਹ ਕਰ ਲਿਆ। ਪੈਸਾ ਸਾਡੇ ਟੈਕਸਾਂ ਦਾ ਵਿੱਚੋਂ ਜਾਂਦਾ ਹੈ। ਜਦੋਂ ਬਜਟ ਪੇਸ਼ ਹੁੰਦਾ, ਉਦੋਂ ਲੇਖਾ ਜੋਖਾ ਹੁੰਦਾ ਸਾਰਾ, ਤੇ ਫਿਰ ਜਾ ਕੇ ਟੈਕਸ ਲਾਏ ਜਾਂਦੇ ਆ। ਫਿਰ ਆਪਾਂ ਕਹਿ ਦਿੰਦੇ ਆ ਜਿਹੜੀ ਨਹਾਉਣ ਵਾਲੀ ਸਾਬਣ ਸੀ 10 ਰੁਪਏ ਦੀ ਸੀ, 35 ਦੀ ਹੋ ਗਈ। ਬੱਸ ਦਾ ਕਿਰਾਇਆ 20 ਰੁਪਏ ਲੱਗਦਾ ਸੀ ਫਲਾਨੇ ਅੱਡੇ ਤੋਂ ਫਲਾਨੇ ਦਾ, ਹੁਣ 50 ਰੁਪਏ ਹੋ ਗਿਆ। ਸਮੋਸਾ ਇੰਨੇ ਦਾ ਸੀ ਜੀ, ਇੰਨੇ ਦਾ ਕਰਤਾ, ਕਿਉਂਕਿ ਰਿਫਾਈਂਡ ਦੇ ਰੇਟ ਵੱਧ ਗਏ, ਮੈਦੇ ਦੇ ਵੱਧ ਗਏ, ਡੀਜ਼ਲ ਦੇ ਵੱਧ ਗਏ, ਢੋ ਢਵਾਈ ਹੈ ਜਿਹੜੀ, ਭਾੜਾ ਵੱਧ ਗਿਆ। ਉਧਰ ਨਹੀਂ ਆਪਾਂ ਸੋਚਦੇ, ਆਪਾਂ ਤਾਂ ਡੰਡੇ 'ਚ ਝੰਡਾ ਪਾ ਕੇ ਮੂਵਮੈਂਟਾਂ ਚਲਾਉਣ ਜਾਣਦੇ ਆ ਭਾਈ। ਵੱਖ-ਵੱਖ ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਨੌਜਵਾਨ ਮੁੰਡੇ ਮਾਰੇ ਗਏ। ਕੱਢ ਲਓ ਕੈਲਕੂਲੇਸ਼ਨ। ਖੇਤੀ ਵਿੱਚ ਜਿਹੜਾ ਕਿਸਾਨ ਹੈ, ਉਹ ਜਦੋਂ ਕੋਈ ਨਹੀਂ ਹਿਸਾਬ ਚ ਆਉਂਦਾ ਕੰਮ ਤੇ ਧਰਨੇ ਲਾਉਣੇ ਆਪਾਂ, ਕਈ ਬੇਤੁਕੇ ਧਰਨੇ ਵੀ ਲਾਉਂਦੇ ਆ। ਉੱਥੇ ਕਿਸਾਨ ਜਿਹੜਾ ਸਰਕਾਰਾਂ ਨੇ ਬਰਬਾਦ ਕਰਕੇ ਰੱਖਤਾ। ਹੁਣ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਲੋਕਾਂ ਨੇ ਵਧੀਆ ਵੀ ਕਮੈਂਟ ਕਰੇ ਆ, 90%, 10% ਆ ਜਿਹੜੇ ਕੋਈ ਹੱਥ ਠੋਕੂ ਹੁੰਦੇ ਨੇ, 2 ਰੁਪਏ ਕਮਾਉਣੇ ਹੁੰਦੇ ਆ, ਉਹਨਾਂ ਨੇ ਭਾਈ ਮਾੜੇ ਵੀ ਕਰੇ ਆ। ਹੁਣ ਕਈ ਚੀਜ਼ਾਂ ਆਪਾਂ ਨੂੰ ਜੇ ਅੱਜ ਸਰਕਾਰ ਬੰਦ ਕਰ ਦੇ ਤਾਂ ਆਪਣਾ ਜਿਹੜਾ ਹੈਗਾ ਸਾਰਾ ਖੇਤੀ ਸੰਕਟ ਧੰਦਾ ਜਿਹੜਾ ਚੌਪਟ ਹੋ ਜਾਊਗਾ, ਸੰਕਟ ਆ ਜਾਊਗਾ। ਡੀਜ਼ਲ ਹੋ ਗਿਆ, ਪੈਟਰੋਲ ਹੋ ਗਿਆ, ਰੇਹ ਹੋ ਗਈ, ਸਪਰੇਅ ਹੋ ਗਈ, ਯੂਰੀਆ ਹੋ ਗਈ, ਡਾਈ ਅਮੋਨੀਆ ਹੋ ਗਈ, ਝੋਨੇ 'ਚ ਪਾਉਣੇ ਆ ਜਿਹੜੀ ਆਪਾਂ ਉਹ ਲਾਲ ਜਿਹੀ ਦਵਾਈ ਉਹ ਹੋ ਗਈ। ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਸਰਕਾਰ ਨੇ ਆਪਦੇ ਹੱਥ ਦੇ ਵਿੱਚ ਰੱਖੀਆਂ ਹੋਈਆਂ। ਈਵਨ ਕਿ ਸਾਡੇ ਕਿਸਾਨ ਚਾਹੇ ਕੁਝ ਕਹਿ ਲੈਣ, ਆਪਾਂ ਸਿਰਫ 3 ਫੁੱਟ ਤੱਕ ਖੇਤੀ ਕਰ ਸਕਦੇ ਹਾਂ ਤੇ 3 ਫੁੱਟ ਹੀ ਆਪਾਂ ਭੱਠੇ ਵਾਲੇ ਨੂੰ ਦਿੰਦੇ ਹਾਂ, ਜੋ ਜ਼ਮੀਨ ਨੀਵੀਂ ਕਰਾਉਣੀ ਹੁੰਦੀ ਹੈ। ਜੇ 3 ਫੁੱਟ ਤੋਂ ਥੱਲੇ ਕੁਛ ਨਾ ਕੁਛ ਚੀਜ਼ ਨਿਕਲ ਆਵੇ, ਕੋਈ ਖਣਿਜ ਪਦਾਰਥ ਹੈ, ਕੁਛ ਹੋਰ ਹੈ, ਕੁਛ ਵੀ ਨਿਕਲਿਆ ਹੋਵੇ, ਸਰਕਾਰ ਉਹ ਤੇ 5 ਮਿੰਟਾਂ 'ਚ ਕਬਜ਼ਾ ਕਰ ਲੈਂਦੀ ਹੈ ਤੇ ਉਹਦਾ ਮੁੱਲ ਪਾ ਕੇ ਤੇ ਜ਼ਮੀਨ ਦਾ ਉਹਨੂੰ ਕਹਿੰਦੇ ਉਧਰ ਕਰ, ਇਹ ਸਾਡੀ ਹੈ। ਅੱਜ ਮੈਂ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ ਮਾਈਨਿੰਗ ਦਾ। ਜੇ ਕਿਸੇ ਦੇ ਖੇਤ ਤੋਂ 3 ਫੁੱਟ ਤੋਂ ਬਰੇਤੀ ਨਿਕਲੇ, ਗਵਰਨਮੈਂਟ ਕਬਜ਼ਾ ਕਰ ਲੂ 5 ਮਿੰਟਾਂ 'ਚ। ਇਹ ਤਾਂ ਆਪਾਂ ਐਵੇਂ ਹਵਾ 'ਚ ਚੱਕਰ ਛੱਡਦੇ ਫਿਰਦੇ ਆ, ਹਉਮੈ ਆਪਣੇ ਕੋਲੇ ਵੀ ਹਾਂ ਜੀ ਸਾਡੇ ਕੋਲੇ 50 ਕਿੱਲੇ ਆ, 100 ਕਿੱਲਾ, 10 ਕਿੱਲੇ ਆ, 20 ਕਿੱਲੇ ਆ। ਹਲੇ 50 ਵਾਲਿਆ ਕਰੇ ਹਉਮੈ ਨਾ ਕਰੇ, ਜਿਹੜਾ 2 ਕਿੱਲੇ ਵਾਲਾ ਉਹ ਆ ਬੈਠਾ ਹੁਣ ਸੱਥ 'ਚ ਕਹਿੰਦਾ ਉਹ 90 ਮਣ ਜੀਰੀ ਹੋ ਗਈ ਜੀ, ਜੇ 80 ਮਣ ਹੋਈ ਆ ਕੋਈ 110 ਮਣ ਹੋ ਗਈ, ਉਹ ਠੇਕਾ ਅਗਲੇ ਨੇ ਵਧਾਤਾ ਦੂਜੇ ਨੇ, ਮਗਰੋਂ ਆਪਦੀ ਵੇਚਣੀ ਪੈਂਦੀ ਹੈ। ਪੰਜਾਬ ਨੇ ਜਿਹੜੀ ਗੱਲ ਕਰਦੇ ਸੀ ਆਪਾਂ ਤਿਲਕ ਗਏ ਉਸ ਗੱਲ ਤੋਂ, ਪੰਜਾਬ ਨੇ ਕੀ ਖੱਟਿਆ ਤੇ ਕੀ ਗਵਾਇਆ। ਪੰਜਾਬ ਸੂਬੇ ਨੇ ਮੂਵਮੈਂਟਾਂ ਦੇ ਵਿੱਚ ਬਹੁਤ ਕੁਝ ਗਵਾਇਆ। ਉਹ ਨੌਜਵਾਨ ਆ ਜਿਹੜੇ ਮੁੜ ਕੇ ਨਹੀਂ ਆਉਣੇ, ਉਹ ਬਰਬਾਦ ਹੋਈਆਂ ਚੀਜ਼ਾਂ ਵਾਪਸ ਨਹੀਂ ਆਉਣੀਆਂ। ਵੰਡਾਂ ਹੋਈਆਂ ਸਾਡੀਆਂ, ਹਰਿਆਣੇ 'ਚ ਚਲੇ ਗਏ, ਹਿਮਾਚਲ 'ਚ ਚਲੇ ਗਏ। ਚਲੋ ਜਾ ਭਾਵੇਂ ਆਪਾਂ ਆਈਏ, ਪਰ ਜਦੋਂ ਭਾਸ਼ਾ, ਉਹ ਬੋਲੀ, ਉਹ ਪਿਆਰ ਤਿਲਕ ਜੇ, ਮੁੜ ਕੇ ਵਾਪਸ ਨਹੀਂ ਆਉਂਦਾ। 1947 'ਚ ਜਿਵੇਂ ਪਾਕਿਸਤਾਨ ਤੇ ਭਾਰਤ ਦੀ ਵੰਡ ਹੋਈ ਸੀ, ਅੱਜ ਉਹ ਲੋਕ ਉੱਥੇ ਵਿਲਕਦੇ ਆ ਜਿਹੜੇ ਉਹਨਾਂ ਦੇ ਇੱਧਰ ਰਹਿ ਗਏ ਜਾਂ ਆਪਣੇ ਉੱਧਰ ਰਹਿ ਗਏ। ਤਾਂ ਫਿਰ ਆਪਾਂ ਰੋਜ਼ ਅਰਦਾਸ ਕਰਦੇ ਹਾਂ ਵੀ ਜਿਹੜਾ ਹੈਗਾ ਉਹ ਹਿੱਸਾ ਉਹ ਖੁੱਲ੍ਹ ਜਾਵੇ, ਬਾਰਡਰ ਖੁੱਲ੍ਹ ਜਾਣ, ਅਸੀਂ ਉੱਥੇ ਜਾਈਏ। ਉਹ ਕਹਿੰਦੇ ਆਉਣਾ, ਫਿਰ ਬਾਰਡਰ ਬਣਾਏ ਕਿਹਨੇ ਹੈ? ਲੀਡਰਾਂ ਨੇ ਬਣਾਏ ਸੀ ਵੀ ਉੱਥੋਂ ਦਾ ਪ੍ਰਧਾਨ ਮੰਤਰੀ ਤੂੰ ਬਣ ਜੀ, ਇੱਧਰ ਦਾ ਮੈਂ ਬਣ ਜਾਊਂ, ਲੋਕ ਜੋ ਮਰਜ਼ੀ ਕਰਨ। ਸੋ ਫੇਕ ਮੂਵਮੈਂਟਾਂ ਦਾ ਹਿੱਸਾ ਨਾ ਬਣਿਆ ਕਰੋ। ਖਾਸ ਕਰਕੇ ਮੇਰੀਆਂ ਵੀਡੀਓ ਜਿਹੜੀਆਂ ਹੈਗੀਆਂ ਨੌਜਵਾਨਾਂ ਤੇ ਹੈ। ਆਉਣ ਵਾਲੀ ਜਨਰੇਸ਼ਨਾਂ ਨੂੰ ਆਪਾਂ ਬਚਾਈਏ, ਬੁਢਾਪੇ ਵਿੱਚ ਆਪਣੇ ਕੰਮ ਆਉਣੀ ਹੈ। ਅੱਗੇ ਉਹਨਾਂ ਨੇ, ਅੱਜ ਦੇ ਬੱਚੇ ਕੱਲ੍ਹ ਦੇ ਨੇਤਾ ਬਣਨਾ ਹੈ। ਦੇਸ਼ ਨੂੰ, ਪੰਜਾਬ ਨੂੰ, ਸਟੇਟਾਂ ਨੂੰ, ਜ਼ਿਲ੍ਹਿਆਂ ਨੂੰ ਉਹਨਾਂ ਨੇ ਚਲਾਉਣਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।